ਏਦਾਂ ਹੋਣਾ ਚਾਹੀਦਾ ਵੀ ਘਰੋਂ ਸਿੱਧਾ ਕਾਲਜ ਜਾਵੇਂ ਤੇ ਕਾਲਜੋਂ ਸਿੱਧਾ ਘਰ ਆਵੇਂ।
ਤੁਹਾਨੂੰ ਤੇ ਪਈ ਆ ਆਪਣੇ ਸਵਾਦ ਦੀ, ਮਾਂ ਵੇਖੋ ਤੁਹਾਡੀ ਕੀ ਗੱਲਾਂ ਕਰਨ ਡਈ ਆ ਮੈਨੂੰ।
ਕੀ ਕਹਿਤਾ ਮੰਮੀ ਨੇ ਤੈਨੂੰ?
ਦੀਦੀ, ਤੁਹਾਨੂੰ ਦੇਖਦਾ ਨਹੀਂ ਹੈਗਾ, ਸਾਰਾ ਸੂਟ ਖਰਾਬ ਕਰਕੇ ਰੱਖਤਾ। ਤੁਹਾਨੂੰ ਨਹੀਂ ਪਤਾ ਲੱਗਣ ਡਿਆ ਵੀ ਕੋਈ ਅੱਗੋਂ ਆਉਣ ਡਿਆ ਵਾ?
ਗੁਰਲੀਨ, ਇੰਨਾ ਗੁੱਸਾ ਕਿਉਂ ਕਰਨ ਦੀ? ਮੈਨੂੰ ਪਤਾ ਹੀ ਨਹੀਂ ਲੱਗਾ ਕਿ ਅੱਗੋਂ ਤੂੰ ਆ ਗਈ ਹੈ।
ਦੀਦੀ, ਤੁਸੀਂ ਤਾਂ ਅੰਨੇ ਵਾਹ ਤੁਰੇ ਆਉਂਦੇ, ਬੰਦਾ ਪੁੱਛੇ ਵੀ ਹੌਸਲੇ ਨਾਲ ਕੰਮ ਹੋ ਜਾਂਦਾ, ਤੁਸੀਂ ਕਿਹੜਾ ਕਿਤੇ ਜਾਣਾ ਸੀ?
ਜਾਣਾ ਤੇ ਭਾਵੇਂ ਗੁਰਲੀਨ ਮੈਂ ਕਿਤੇ ਨਹੀਂ ਆ, ਪਰ ਤੈਨੂੰ ਵੀ ਪਤਾ ਮੁੜ ਕੇ ਧੁੱਪ ਚੜ ਜਾਂਦੀ ਤੇ ਮੈਂ ਸਾਰਾ ਦਿਨ ਲੱਗੀ ਰਹਿੰਦੀ ਕੰਮ ਨੂੰ, ਤੇ ਮੈਂ ਕਿਹਾ ਚੱਲ ਠੰਡੇ ਠੰਡੇ ਕਰ ਲੈਂਦੀ ਆ।
ਕੰਮ ਕਿੰਨਾ ਕੁ ਕਰਨਾ ਹੁੰਦਾ, ਦੋ ਟਿੱਕੀਆਂ ਹੀ ਲਾਉਣੀਆਂ ਤੇ ਬਾਅਦ ਝਾੜੂ ਪੋਚਾ ਕਰਕੇ ਤੇ ਸਾਰੀ ਦਿਹਾੜੀ ਵਿਹਲੇ। ਅੱਜ ਮੈਂ ਜਾਣਾ ਹੀ, ਤੁਸੀਂ ਜਾਣ ਬੁੱਝ ਕੇ ਕਸੂਮਤ ਲਾਤੀ ਆ।
ਹੋਰ ਤੇਰੇ ਕੋਲ ਕਿਹੜੇ ਸੂਟ ਨਹੀਂ ਹੈਗੇ? ਤੇ ਚੇਂਜ ਕਰ ਲਾ ਹਾਂ ਆਪਣੇ ਕੱਪੜੇ, ਇੱਥੇ ਮੇਰੇ ਨਾਲ ਲੜਨ ਜੂ ਲੱਗ ਪਈ ਆ।
ਤੇਰਾ ਕੀ ਕਹਿਣ ਦਾ ਮਤਲਬ ਆ ਵੀ ਹੁਣ ਮੈਂ ਸੂਟ ਚੇਂਜ ਕਰਾਂ ਤੇ ਉਹਨਾਂ ਟਾਈਮ ਖਰਾਬ ਕਰਾਂ ਤੇ ਫਿਰ ਮੈਂ ਪਹਿਲੇ ਦਿਨ ਜਾਣਾ ਤੇ ਲੇਟ ਹੋ ਜਾਂ?
ਮੈਂ ਇਹ ਨਹੀਂ ਕਹਿੰਦੀ, ਮੈਂ ਕਿਹੜਾ ਗੁਰਲੀਨ ਜਾਣ ਬੁੱਝ ਕੇ ਕੀਤਾ ਵਾ? ਮੈਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਤੂੰ ਅੱਗੋਂ ਆ ਗਈ ਆ। ਤੂੰ ਹੁਣ ਜਾਣ ਕੇ ਮੇਰਾ ਕਸੂਰ ਕੱਢਣ ਦੀ ਆ।
ਕਸੂਰ ਹੈ ਹੀ ਤੁਹਾਡਾ ਵਾ, ਬੰਦਾ ਹੌਸਲੇ ਨਾਲ ਆ ਜਾਂਦਾ ਵਾ।
ਆਹ ਤੇ ਤੇਰੇ ਵਾਲੀ ਵੈਸੇ ਨਾ ਹੱਦ ਹੀ ਆ, ਤੂੰ ਬਿਨਾਂ ਮਤਲਬ ਤੋਂ ਅਗਲੇ ਦੇ ਉੱਤੇ ਦੋਸ਼ ਲਾਉਂਦੀ ਰਹਿੰਦੀ ਆ।
ਦੀਦੀ, ਤੁਹਾਡੇ ਵਾਲੀ ਵੀ ਹੱਦ ਹੀ ਹੋਈ ਆ, ਇੱਕ ਤੁਸੀਂ ਗਲਤੀ ਕੀਤੀ ਉੱਤੋਂ ਮੰਨਣ ਨਹੀਂ ਡੇ। ਮੈਨੂੰ ਤਾਂ ਲੱਗਦਾ ਤੁਸੀਂ ਸੜ ਹੀ ਗਏ ਵੀ ਅੱਜ ਇਹ ਚੱਲੀ ਆ।
ਗੁਰਲੀਨ, ਇਦਾਂ ਦੀ ਕੋਈ ਗੱਲ ਨਹੀਂ ਆ, ਮੈਨੂੰ ਕੀ ਲੋੜ ਆ ਸੜਨ ਦੀ? ਮੈਨੂੰ ਤੇ ਸਗੋਂ ਚਾਅ ਹੀ ਬੜਾ ਵਾ ਕਿ ਤੈਨੂੰ ਪੜ੍ਹਨ ਪਾਤਾ ਵਾ। ਤੇਰੇ ਬਦਲੇ ਮੈਂ ਸਾਰੇ ਘਰਦਿਆਂ ਦੇ ਤਰਲੇ ਕੱਢੇ ਆ ਕਿ ਨਹੀਂ, ਉਹਨੂੰ ਜੇ ਪੜ੍ਹਨ ਦਾ ਸ਼ੌਂਕ ਆ ਤੇ ਉਹਨੂੰ ਆਪਾਂ ਪੜ੍ਹਾਈਏ, ਤੇ ਤੂੰ ਮੇਰਾ ਆਹ ਮੁੱਲ ਪਾਇਆ ਵਾ।
ਮੈਨੂੰ ਕੀ ਪਤਾ ਤੁਸੀਂ ਤਰਲੇ ਕੱਢੇ ਆ ਕਿ ਨਹੀਂ।
ਨਹੀਂ, ਤੈਨੂੰ ਭਲਾ ਪਤਾ ਹੀ ਨਹੀਂ ਕੁਝ? ਤੂੰ ਵੀ ਸਾਰਿਆਂ ਨੂੰ ਕਹਿ ਕੇ ਵੇਖਿਆ ਸੀ, ਕਿਸੇ ਨੇ ਮੰਨੀ ਸੀ ਤੇਰੀ? ਮੈਂ ਇੱਕੋ ਵਾਰੀ ਡੈਡੀ ਜੀ ਨੂੰ ਕਿਹਾ ਵਾ ਤੇ ਉਸੇ ਵੇਲੇ ਉਹਨਾਂ ਨੇ ਹਾਂ ਕਰਤੀ ਹੈ।
ਅੱਛਾ, ਤੁਹਾਡਾ ਕਹਿਣ ਦਾ ਕੀ ਮਤਲਬ, ਤੁਹਾਡੇ ਕਹਿਣ ਤੇ ਉਹਨਾਂ ਸਾਰਿਆਂ ਹਾਂ ਕੀਤੀ ਆ?
ਗੁਰਲੀਨ, ਤੂੰ ਹਰ ਇੱਕ ਗੱਲ ਨੂੰ ਪੁੱਠੇ ਪਾਸੇ ਕਿਉਂ ਖੜਦੀ ਆ? ਕਾਹਦੇ ਲਈ ਡਈ ਆਂ ਲੜਨ? ਸਗੋਂ ਪਹਿਲੇ ਦਿਨ ਤੂੰ ਜਾਣਾ, ਖੁਸ਼-ਖੁਸ਼ ਜਾ ਹਾਂ।
ਖੁਸ਼-ਖੁਸ਼ ਤੇ ਚੱਲੀ ਹਾਂ, ਖੁਸ਼-ਖੁਸ਼ ਘੱਲ ਦੇ ਤੇ ਜਾਂਦੀ, ਪਰਾਂ ਹੋ ਜਾ ਕੇ ਤੇ ਮੈਂ ਆਪਣਾ ਸੂਟ ਸਾਫ਼ ਕਰਾਂ।
ਉਹ ਕੋਈ ਨਹੀਂ, ਮੈਂ ਸਾਫ਼ ਕਰ ਦੇਣੀ ਆ, ਲਿਆ।
ਲਵ।
ਹਾਂਜੀ ਮੰਮੀ।
ਪੁੱਤ, ਜਾਣ ਨਹੀਂ ਡਏ ਹੈਗੇ, ਦਿਨ ਕਿੱਥੇ ਆ ਗਿਆ, ਟਾਈਮ ਕਿੰਨਾ ਹੋ ਗਿਆ ਤੇ ਉਹਨੇ ਅੱਜ ਪਹਿਲੇ ਦਿਨ ਜਾਣਾ, ਲੇਟ ਨਾ ਹੋ ਜੇ।
ਨਹੀਂ ਨਹੀਂ ਮੰਮੀ, ਲੇਟ ਨਹੀਂ ਹੁੰਦੇ, ਆ ਵੇਖੋ ਮੈਂ ਤਿਆਰ ਹਾਂ, ਬਸ ਚੱਲੇ ਆ।
ਚੱਲ ਜਾਓ ਫਿਰ।
ਚੰਗੀ ਤਰ੍ਹਾਂ ਸਾਫ਼ ਕਰੋ, ਕੋਈ ਦਾਗ ਨਾ ਰਹਿ ਜੇ, ਕਿੱਦਾਂ ਹੱਥ ਪੋਲੇ ਪੋਲੇ ਮਾਰਦੇ ਆ।
ਭਾਬੀ ਜੀ, ਕੀ ਕਰਨ ਡੇ ਜੇ?
ਕੁਛ ਨਹੀਂ ਲਵ, ਮੈਂ ਪੋਚਾ ਲਾ ਕੇ ਅੰਦਰ ਚੱਲੀ ਹਾਂ ਤੇ ਅੱਗੋਂ ਇਹ ਅੱਗੇ ਕਿਤੇ ਲੱਗ ਗਿਆ ਸੀ ਤੇ ਮੈਂ ਚੱਲ ਸਾਫ਼ ਕਰ ਦਿੰਦੀ ਹਾਂ।
ਗੁਰਲੀਨ, ਫਿਰ ਕੀ ਜੇ ਭੁਲੇਖੇ ਨਾਲ ਲੱਗ ਗਿਆ, ਤੂੰ ਆਪ ਨਹੀਂ ਕਰ ਸਕਦੀ ਹੈਗੀ, ਉਹਨਾਂ ਕੋਲ ਕਰਾਉਣ ਡਈ ਆ।
ਉਹਨੇ ਨਹੀਂ ਮੈਨੂੰ ਕੁਝ ਵੀ ਕਿਹਾ ਲਵ, ਮੈਂ ਖੁਦ ਹੀ ਸਾਫ਼ ਕਰਨ ਦੀ, ਫਿਰ ਕਿਹੜੀ ਗੱਲ ਆ? ਉਹਨਾਂ ਦੇ ਤੇ ਹੁਣ ਹੱਥ ਖਰਾਬ ਹੋ ਜਾਣੇ, ਮੈਂ ਚੱਲ ਮੈਂ ਚੁੰਨੀ ਨਾਲ ਸਾਫ਼ ਕਰ ਦਿੰਦੀ ਹਾਂ।
ਤੇ ਮੇਰੀ ਜੁੱਤੀ ਕਿੱਥੇ ਹੈ?
ਅੰਦਰ ਆ ਜਾਓ ਤਾਂ।
ਮੇਰੀ ਸੁਣੋ ਤੁਸੀਂ ਗੱਲ, ਤੁਸੀਂ ਨਾ ਉਹਦੀ ਸਾਈਡ ਘੱਟ ਹੀ ਲਿਆ ਕਰੋ। ਸਾਰੇ ਟੱਬਰ ਨੇ ਸਿਰ ਤੇ ਚੜਾਇਆ, ਜੇ ਉਹਨੇ ਗੰਦਾ ਕੀਤਾ ਤਾਂ ਉਹਨੇ ਸਾਫ਼ ਕਰਨਾ ਸੀ।
ਗੁਰਲੀਨ, ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ? ਇਹ 'ਚ ਸਾਈਡ ਲੈਣ ਵਾਲੀ ਕਿਹੜੀ ਗੱਲ ਆ? ਜੇ ਮੰਨ ਲਾ ਭੁਲੇਖੇ ਨਾਲ ਜਾਂ ਗਲਤੀ ਨਾਲ ਮਤਲਬ ਵੀ ਆਪਸ 'ਚ ਟਕਰਾ ਹੀ ਗਏ ਜੇ, ਤੇ ਜੇ ਉਹਨਾਂ ਕੋਲ ਦਾਗ ਲੱਗ ਗਏ ਤੇ ਕਿਹੜੀ ਆਖਰ ਆ ਗਈ? ਤੇਰੇ ਕੋਲ ਸੂਟ ਹੋਰ ਨਹੀਂ ਹੈਗੇ? ਇੱਕੋ ਸੂਟ ਤੂੰ ਪਾ ਕੇ ਜਾਣਾ ਸੀ?
ਅੱਛਾ, ਮੈਂ ਫਿਰ ਸੂਟ ਹੀ ਬਦਲਦੀ ਰਹਿੰਦੀ, ਉੱਥੇ ਲੇਟ ਨਹੀਂ ਹੋਣਾ ਮੈਂ?
ਲੇਟ ਨੂੰ ਤੂੰ ਕਿਹੜਾ ਉੱਥੇ ਜਾ ਕੇ ਰੀਬਨ ਕੱਟਣਾ ਸੀ? ਕਲਾਸ ਹੀ ਲਵਾਉਣੀ ਸੀ ਜਾ ਕੇ।
ਅੱਛਾ, ਮੈਂ ਪਹਿਲੇ ਦਿਨ ਜਾਵਾਂ ਤੇ ਪਹਿਲੇ ਦਿਨ ਗੱਲਾਂ ਕਰਵਾਵਾਂ ਉੱਥੇ ਜਾ ਕੇ?
ਇਹਦੇ 'ਚ ਗੱਲਾਂ ਕਰਨ ਵਾਲੀ ਕਿੱਧਰ ਤੋਂ ਕਿੱਧਰ ਗੱਲ ਕਰਨ ਡਈ ਆ ਤੂੰ? ਗੱਲਾਂ ਹੋਣ ਵਾਲੀ ਕਿਹੜੀ ਗੱਲ ਆ? ਖੜਨਾ ਤੈਨੂੰ ਮੈਂ ਹੀ, ਜਦੋਂ ਮੈਨੂੰ ਪਤਾ ਵੀ ਟਾਈਮ ਤੇ ਤੈਨੂੰ ਮੈਂ ਪਹੁੰਚਾ ਦੇਣਾ ਵਾ, ਤੇ ਤੂੰ ਤੇ ਜਾਣ ਕੇ ਹੀ ਪਤਾ ਨਹੀਂ ਕਿੱਧਰ ਨੂੰ ਤੁਰ ਪੈਂਦੀ ਆ ਗੱਲਾਂ ਲੈ ਕੇ। ਤੇ ਨਾਲੇ ਨਾ ਵੱਡਿਆਂ ਦੀ ਇੱਜ਼ਤ ਕਰਿਆ ਕਰ। ਜੇ ਆਪਾਂ ਕਿਸੇ ਦੀ ਇੱਜ਼ਤ ਕਰਾਂਗੇ ਤਾਂ ਅਗਲਾ ਸਾਡੀ ਦੁੱਗਣੀ ਕਰੂਗਾ, ਤੇ ਜੇ ਅਸੀਂ ਆਪਣੇ ਨੱਕ ਤੇ ਮੱਖੀ ਨਾ ਬਹਿਣ ਦੇਵਾਂਗੇ ਵੀ ਆਪਾਂ ਨਿੱਕੀ ਜਿਹੀ ਗੱਲ ਨੂੰ ਵੀ ਵੱਡੀ ਕਰਾਂਗੇ, ਤੇ ਫਿਰ ਅਗਲਾ ਵੀ ਇੱਕ ਨਾ ਇੱਕ ਦਿਨ ਆਂਦਾ ਵੀ ਜਾ ਫਿਰ ਆਪਣੀ ਕਰਦਾ ਰਹਿ ਮਨ ਮਰਜ਼ੀ।
ਵੱਡੀ ਇੱਜ਼ਤ ਕਰਾਉਣ ਦੇ ਲਾਇਕ ਤੇ ਹੁਣ ਤੇ ਇੱਜ਼ਤ ਕਰਾਂ, ਐਵੇਂ ਨਾ ਇਹਨੂੰ ਜਾਣਿਓ, ਬੜੀ ਇਹ ਚਲਾਕ ਆ, ਤੁਹਾਨੂੰ ਸਾਰੇ ਟੱਬਰ ਨੂੰ ਇਹਨੇ ਪਿੱਛੇ ਲਾਇਆ ਵਾ।
ਕਿੰਨਾ ਚਿਰ ਹੋ ਗਿਆ ਭਾਬੀ ਨੂੰ ਵਿਆਹੀ ਆਈ ਨੂੰ ਇਹ ਘਰ 'ਚ, ਤੇ ਸਾਨੂੰ ਤੇ ਅੱਜ ਤੱਕ ਇਹੋ ਜਿਹੀਆਂ ਗੱਲਾਂ ਪਤਾ ਨਹੀਂ ਲੱਗੀਆਂ, ਤੇ ਤੂੰ ਕੱਲ ਆਈ ਹੈ ਤੇ ਇਹੋ ਜਿਹੀਆਂ ਗੱਲਾਂ ਕਰਨ ਡਿਆ ਪਈ। ਤੂੰ ਵੱਧ ਸਿਆਣੀ ਹੈ ਨਾ, ਵੀ ਸਾਨੂੰ ਕੋਈ ਪਤਾ ਨਹੀਂ, ਅਸੀਂ ਟੱਬਰ ਸਾਰਾ ਮੂਰਖ ਹੀ ਆ ਕਿ ਤੂੰ ਕੱਲੀ ਸਭ ਤੋਂ ਸਿਆਣੀ ਆ ਗਈ ਆ?
ਹੈ ਹੀ ਮੂਰਖ, ਜੇ ਤੁਹਾਨੂੰ ਆਂਦੀ ਬਹਿ ਜਾਓ ਤੇ ਬਹਿ ਜਾਂਦੇ, ਜੇ ਆਂਦੀ ਖਲੋ ਜਾਓ ਤੇ ਖਲੋ ਜਾਂਦੇ ਹੋ।
ਵੱਡਿਆਂ ਦੀ ਗੱਲ ਮੰਨਣ 'ਚ ਕੋਈ ਗੁਨਾਹ ਥੋੜਾ ਹੁੰਦਾ ਵਾ। ਨਾਲੇ ਉਹ ਕਿਹੜੀ ਵਿਚਾਰੀ ਕੋਈ ਮਾੜਾ ਸੋਚਦੀ ਆ? ਹੁਣ ਤੇਰੇ ਵੀ ਉਹਨੇ ਪੱਖ ਦੀ ਗੱਲ ਕੀਤੀ ਆ, ਕੋਈ ਮਾੜਾ ਕੀਤਾ ਉਹਨੇ? ਇਹ ਤਾਂ ਨਹੀਂ ਨਾ ਕਿਹਾ ਵੀ ਨਹੀਂ, ਇਹਨੂੰ ਘਰ ਹੀ ਰੱਖੋ, ਇਹਨੂੰ ਘਰ ਦਾ ਕੰਮ ਕਰਾਓ। ਉਹ ਆਂਦੀ ਵੀ ਕੋਈ ਗੱਲ ਨਹੀਂ, ਜੇ ਪੜ੍ਹਨਾ ਚਾਹੁੰਦੀ ਆ ਤੇ ਇਹਨੂੰ ਪੜ੍ਹਾ ਲਓ, ਮੈਂ ਘਰ ਦਾ ਕੰਮ ਸਾਂਭ ਲਿਆ ਕਰਾਂਗੀ ਮਗਰੋਂ।
ਮੈਨੂੰ ਨਹੀਂ ਉਹਦੇ ਦਿਲ ਦਾ ਪਤਾ ਪੁਤਾ ਹੈਗਾ, ਤੁਹਾਨੂੰ ਲੱਗ ਪਤਾ ਜਾਏਗਾ ਜਿੱਦਣ ਉਹਨੇ ਦਿਨੇ ਤਾਰੇ ਵਿਖਾਏ।
ਓਏ ਆ ਵੇ ਬਾਬਾ, ਤੇਰੇ ਅੱਗੇ ਜੋੜੇ ਹੱਥ, ਤੇਰਾ ਤਾਂ ਦਿਮਾਗ ਪਤਾ ਨਹੀਂ ਕਿੱਧਰ ਨੂੰ ਚੱਲਦਾ ਰਹਿੰਦਾ ਵਾ। ਤੇ ਨਾਲੇ ਨਾ ਹੁਣ ਕਾਲਜ ਜਾ ਕੇ ਤੇ ਪੜ੍ਹਾਈ 'ਚ ਦਿਮਾਗ ਲਾਈਂ, ਹੋਰ ਨਾ ਹੋਰ ਉੱਥੇ ਜੁਗਤਾਂ ਗੰਢਦੀ ਰਹਿ ਵੀ ਮੈਂ ਆਹ ਗੱਲ ਏਦਾਂ ਕਰਨੀ ਆ, ਮੈਂ ਉਹਨੂੰ ਆਹ ਕਹਿਣਾ ਵਾ, ਤੇ ਪਾਸ ਹੋਣੀ ਚਾਹੀਦੀ ਹਰ ਹਾਲ 'ਚ। ਇਹ ਨਹੀਂ ਇੰਨੇ ਥੱਬੇ ਨੋਟਾਂ ਦੇ ਲਵਾ ਕੇ ਕੱਲ ਨੂੰ ਮੂੰਹ ਢਿੱਲਾ ਜਿਹਾ ਕਰਕੇ ਤੇ ਕਹੇ ਨਹੀਂ ਮੇਰੇ ਕੋਲ ਰਹਿ ਗਈ ਆ ਜੀ, ਮੁੜ ਕੇ ਬਹਾਨੇ ਘੜਦੀ ਰਵੇਂ। ਪਹਿਲਾ ਦਿਨ ਆ ਬੰਦੇ ਨੇ ਕਾਲਜ ਜਾਣਾ, ਕਿਤੇ ਰੱਬ ਦਾ ਨਾਂ ਲੈ ਕੇ ਪਾਠ ਕਰ, ਹੋਰ ਹੀ ਕੋਈ ਸਿਆਪੇ ਕੱਢ ਕੇ ਪਾਤੇ ਆ।
ਤੁਸੀਂ ਨਾ ਕਿਤੇ ਮੇਰੀ ਸਾਈਡ ਲੈ ਲਿਓ, ਦੂਜਿਆਂ ਦਾ ਹੀ ਪੱਖ ਪੂਰਿਓ। ਜਿੱਦਣ ਤੁਹਾਨੂੰ ਉਹਦੀ ਸੱਚਾਈ ਦਾ ਪਤਾ ਲੱਗਾ ਨਾ, ਤੁਸੀਂ ਆਪ ਉਹਨੂੰ ਕੱਢਣਾ ਘਰੋਂ ਬਾਹਰ। ਕਿੱਡਾ ਉਹਨੂੰ ਆਗੂ ਬਣਾਇਆ ਵਾ। ਆ ਜਾਓ ਹੁਣ, ਇੱਥੇ ਬੈਠੇ ਨਾ ਰਿਹੋ।
ਆ ਜਾਨਾ ਵਾਂ। ਮੈਨੂੰ ਤੇ ਇਹ ਜਨਾਨੀ ਦਾ ਨਹੀਂ ਸਮਝ ਲੱਗਦਾ, ਪਹਿਲਾਂ ਆਂਦੀ ਮੈਨੂੰ ਪੜ੍ਹਨੇ ਪਾਓ, ਪੜ੍ਹਨੇ ਪਾਓ, ਪੜ੍ਹਨੇ ਪਾਇਆ ਵਾ, ਹੁਣ ਨਵਾਂ ਹੀ ਕੋਈ ਸੱਪ ਕੱਢ ਕੇ ਬਹਿ ਜਾਂਦੀ। ਮੈਨੂੰ ਤਾਂ ਲੱਗਦਾ ਇਹਨੇ ਕਿਸੇ ਦਾ ਨੁਕਸਾਨ ਕਰਦਿਆਂ ਕਰਦਿਆਂ ਨਾ ਆਪਣਾ ਨਾ ਕਿਤੇ ਕਰਾ ਲਏ, ਇਹਦਾ ਰੱਬ ਹੀ ਰਾਖਾ ਵਾ।
ਆ ਜਾਓ, ਆ ਜਾਓ, ਹੁਣ ਕੀ ਕਰਨ ਡੈ ਪਏ ਹੋ?
ਆ ਗਿਆ, ਕੀ ਹੋ ਗਿਆ ਵਾ?
ਹੁਣ ਆ ਕੀ ਆ, ਉਧਰੋਂ ਵੇਖੋ ਕਿੰਨੀ ਧੁੱਪ ਚੜ ਗਈ ਆ ਤੇ ਮੇਰੇ ਦਿਲ ਨੂੰ ਹੁਣੇ ਹੋਰ ਤਰ੍ਹਾਂ ਹੋਣ ਡਿਆ ਵਾ।
ਅਜੇ ਤਾਂ ਪਹਿਲਾ ਦਿਨ ਆ, ਤੇਰੇ ਦਿਲ ਨੂੰ ਹੋਣ ਲੱਗ ਪਿਆ। ਜਿਹੜੇ ਬਾਹਰ ਤੂੜੀ ਤੰਦ ਬਣਨ ਡਿਆ, ਸਾਰਾ ਕੁਝ ਕਰਨ ਡੇ ਆ, ਉਹਨਾਂ ਨੂੰ ਨੀ ਧੁੱਪ ਲੱਗਦੀ, ਤੈਨੂੰ ਅਲੋਕਾਰ ਲੱਗਣ ਡਈ ਆ।
ਉਹਨਾਂ ਕਰਨਾ ਆਪਣਾ ਕੰਮ ਕਰਨਾ, ਆਪਣੀ ਜ਼ਰੂਰਤ ਲਈ ਕਰਨਾ ਕਿ ਮੇਰੇ ਲਈ ਕਰਨਾ ਨਾ?
ਹੁਣ ਚੁੱਪ ਕਰ ਜਾ, ਜਾਂਦਿਆਂ ਲੜਦੀ ਨਾ ਜਾਈਂ ਸਾਰੇ ਰਾਹ 'ਚ।
ਇਹ ਸਬਜ਼ੀ ਤੇ ਸੰਘਣੀ ਬੜੀ ਹੋ ਗਈ ਆ। ਤੇ ਲੈ ਪਿੰਦਰ ਵੀ ਆ ਹੀ ਗਏ ਨੇ, ਇਹਨਾਂ ਨੇ ਆਉਂਦਿਆਂ ਹੀ ਭੜਥੂ ਪਾ ਦੇਣਾ ਕਿ ਛੇਤੀ ਰੋਟੀ ਪਾ ਕੇ ਦੇ ਦੇ।
ਚੱਲ ਹੁਣ ਪਾਣੀ ਪਾਤਾ ਇਹਨੇ, ਨਾਲੇ ਕਿ ਪਤਲੀ ਹੋ ਜੂਗੀ।
ਨਵਦੀਪ, ਪਾਣੀ ਲਈ ਇੱਕ ਗਲਾਸ।
ਆਨੀ ਆਂ, ਵੇਖੋ ਆ ਗਈ, 1 ਮਿੰਟ।
ਜਾ ਨਾਲੇ ਨਾ ਰੋਟੀ ਲਿਆ, ਰੋਟੀ ਖਾ ਕੇ ਨਾ ਮੈਂ ਤੇ ਜਾਵਾਂ ਪੈਲੀ ਚ, ਤੇ ਡੈਡੀ ਦੀ ਨਾ ਬੰਨ੍ਹ ਦੀਂ ਟਿਫਨ ਚ, ਆਖਣ ਡੇ ਵੀ ਮੈਂ ਨੀ ਘਰ ਆਉਣਾ ਤੇ ਮੇਰੀ ਲਈ ਆਈਂ।
ਪਿੰਦਰ, 10 ਕੁ ਮਿੰਟ ਲੱਗਣੇ ਆ। ਸਬਜ਼ੀ ਬਣਨ ਡਈ ਤੇ ਫੁਲਕੇ ਮੈਂ ਪਕਾਉਣ ਲੱਗੀ ਆ।
ਨਵਦੀਪ, ਇੰਨੀ ਲੇਟ? ਤੁਸੀਂ ਤਿੰਨ ਜਾਣੀਆਂ ਹੋ ਤੇ ਰੋਟੀ ਤੁਹਾਡੇ ਕੋਲ ਅਜੇ ਨਹੀਂ ਪੱਕੀ।
ਤੁਹਾਨੂੰ ਪਤਾ ਫਿਰ ਸਾਰਾ ਕੰਮ ਕਾਰ ਕਰਕੇ ਤੇ ਫਿਰ ਮੈਂ ਸਬਜ਼ੀ ਵੱਲ ਹੋਈ, ਸਬਜ਼ੀ ਵੀ ਬਣਾਉਣੀ ਪਈ ਨਾ, ਉਹਦੇ ਕਰਕੇ ਲੇਟ ਹੋ ਗਈ ਆ।
ਹੱਦ ਹੋ ਗਈ ਯਾਰ, ਬਾਹਰ ਕਦੋਂ ਦੇ ਗਏ ਆ ਕੰਮ ਕਰਨ ਦੇ, ਤੁਹਾਨੂੰ ਆਪਣੇ ਆਪ ਪਤਾ ਹੋਣਾ ਚਾਹੀਦਾ ਹੈ।
ਉਹ ਤੇ ਪਿੰਦਰ ਮੈਨੂੰ ਵੀ ਪਤਾ ਵਾ। ਆਹ ਵੇਖੋ ਸਬਜ਼ੀ ਬਣ ਗਈ, ਨਾ ਥੋੜੀ ਜਿਹੀ ਸੰਘਣੀ ਸੀ ਤੇ ਵਿੱਚ ਮੈਂ ਪਾਣੀ ਪਾਇਆ ਵਾ, ਬਸ ਇੱਕੋ ਗੜਕਾ ਦਵਾਉਣਾ ਵਾ ਤੇ ਹੁਣੇ ਮੈਂ ਤੁਹਾਨੂੰ ਫੁਲਕੇ ਲਾਹ ਦਿੰਨੀ ਆ ਤੇ ਡੈਡੀ ਵਾਸਤੇ ਵੀ ਬੰਨ੍ਹ ਦੇਣੀ ਆ। ਬਸ ਤੁਸੀਂ 10 ਮਿੰਟ ਵੇਟ ਕਰੋ।
ਇਹਨਾਂ ਜਿੱਲੀ ਏ, ਜਦੋਂ ਤੈਨੂੰ ਪਤਾ ਵੀ ਜਿਹੜਾ ਕੰਮ ਕਰਨਾ ਉਹ ਕਰਕੇ ਰੱਖ ਹਾਂ ਪਹਿਲਾਂ ਹੀ।
ਪਿੰਦਰ, ਕਰਨ ਤੇ ਡਈ ਆਂ, ਗੁੱਸੇ 'ਚ ਕਾਹਦੇ ਲਈ ਆਉਂਦੇ ਹੋ?
ਚੱਲ ਜਾ ਹੁਣ, ਛੇਤੀ ਹੱਥ ਹਿਲਾਈਂ।
ਵੇ ਤੂੰ ਕੀ ਕੁੜੀ ਦੇ ਗਲ ਪਿਆ, ਇਸ ਕਰ ਵੇਲਾ ਕੁਵੇਲਾ ਤਾਂ ਹੋ ਹੀ ਜਾਂਦਾ ਘਰ ਦੇ ਵਿੱਚ।
ਮੰਮੀ, ਬਾਹਰ ਦਿਨ ਵੇਖੋ ਕਿੱਥੇ ਆ ਗਿਆ ਵਾ ਤੇ ਅਜੇ ਤੱਕ ਰੋਟੀ ਪੱਕਣ ਵਾਲੀ ਏ, ਇਹਦਾ ਦਿਮਾਗ ਨਹੀਂ ਕੰਮ ਕਰਦਾ ਆਪਣੇ ਆਪ?
ਵੇ ਕਿਉਂ ਨਹੀਂ ਇਹਦਾ ਦਿਮਾਗ ਕੰਮ ਦਿੰਦਾ? ਸਵੇਰ ਦੀ ਉੱਠ ਕੇ ਭੱਜੀ ਫਿਰਨ ਡਈ ਆ ਉਹ।
ਮੰਮੀ, ਇਹ ਕਿਹੜਾ ਕੱਲੀ ਡਈ ਕਰਨ, ਤੁਸੀਂ ਤਿੰਨ ਜਾਣੀਆਂ ਹੋ।
ਤਿੰਨ ਜਣੀਆਂ ਹੈ, ਤੈਨੂੰ ਵੀ ਪਤਾ ਵੀ ਅੱਜ ਗੁਰਲੀਨ ਨੇ ਪਹਿਲੇ ਦਿਨ ਕਾਲਜ ਜਾਣਾ। ਪਹਿਲਾਂ ਉਹਨਾਂ ਦੋਵਾਂ ਜੀਆਂ ਨੂੰ ਚਾਹ ਨਾਲ ਪਰੌਂਠੀਆਂ ਲਾਹ ਕੇ ਦਿੱਤੀਆਂ, ਉਹ ਗਏ ਤੇ ਬਾਅਦ ਵਿੱਚ ਤੈਨੂੰ ਪਤਾ ਹੀ ਹੈ, ਫਿਰ ਸਬਜ਼ੀ ਬਣਾਉਣੀ ਸੀ ਚਣਿਆਂ ਦੀ, ਉਹਦਾ ਕਿੰਨੇ ਕਰਨੇ ਪੈਂਦੇ ਨੇ ਟਸਣ ਮਸਣ। ਜੇ ਸਬਜ਼ੀ ਨਾ ਚੱਜ ਦੀ ਬਣਦੀ, ਫਿਰ ਵੀ ਤੂੰ ਆਖਣਾ ਸੀ ਵੀ ਦੋ ਬੁਰਕੀਆਂ ਰੋਟੀ ਖਾਣੀ ਤੇ ਆਹ ਕੀ ਬਣਾ ਦਿੱਤਾ ਪਾਣੀ ਜਿਹਾ। ਤੇ ਨਾਲੇ ਪਿਓ ਤੇਰਾ ਨਹੀਂ ਆਇਆ ਹੈਗਾ?
ਨਹੀਂ ਮੰਮੀ, ਡੈਡੀ ਮੋਟਰ ਤੇ, ਆਖਣ ਡੇ ਵੀ ਮੇਰੀ ਇੱਥੇ ਰੋਟੀ ਲੈ ਆਵੀਂ।
ਅੱਛਾ, ਤੇ ਚੱਲ ਅੱਜ ਤੇ ਉਹ ਚਲੀ ਗਈ ਹੈ ਨਾ, ਤੇ ਕੱਲ ਨੂੰ ਉਹਨੂੰ ਮੈਂ ਟਾਈਮ ਨਾਲ ਠਾਲਾਂਗੀ। ਉਹਨੂੰ ਆਖਾਂਗੀ ਵੀ ਨਾਲ ਇਹਦੇ ਹੱਥ ਪੱਲਾ ਮਰਵਾਇਆ ਕਰ ਤੇ ਫਿਰ ਤਿਆਰ ਹੋ ਕੇ ਤੇ ਚੱਲ ਜਿਆ ਕਰ ਟਾਈਮ ਨਾਲ ਤੂੰ ਵੀ।
ਉਹ ਮੰਮੀ, ਰਹਿਣ ਦੇ, ਕੋਈ ਗੱਲ ਨਹੀਂ, ਉਹਨੂੰ ਨਾ ਕਿਹੋ। ਚੱਲ ਹੁਣ ਪੜ੍ਹਦੀ ਉਹ ਵੀ।
ਚੱਲ ਪੁੱਤ, ਪੜ੍ਹਦੀ ਏ, ਫਿਰ ਵੀ ਥੋੜਾ ਬਹੁਤਾ ਕਰਨਾ ਪੈਂਦਾ ਵਾ।
ਮੰਮੀ, ਸ਼ਾਮਾਂ ਨੂੰ ਕਰਾ ਦਿਆ ਕਰੇਗੀ ਤੇ ਸਵੇਰੇ ਸਵੇਰੇ ਨਾ ਕਿਹੋ, ਐਵੇਂ ਲੇਟ ਹੋ ਜਾਣ ਕਰਨਗੇ।
ਚੱਲ ਇਹ ਵੀ ਤੇਰੀ ਗੱਲ ਠੀਕ ਹੈ, ਬਦੋ ਬਦੀ ਵੀ ਸਵੇਰੇ ਲੇਟ ਹੋ ਜਾਈਦਾ।
ਆਹੋ, ਤੇ ਤੁਹਾਨੂੰ ਪਤਾ ਹੀ ਏ।
ਆਹੋ, ਤੇ ਨਾਲੇ ਹੁਣ ਪੜ੍ਹਨੇ ਪਾਈ, ਉਹ ਨਾ ਹੋਏ ਵੀ ਕੰਮ ਵਾਲੀ ਦਾ ਧਿਆਨ ਹੋਏ ਤੇ ਪੜ੍ਹਾਈ 'ਚ ਧਿਆਨ ਹੀ ਨਾ ਹੋਵੇ।
ਤੇ ਕੰਮ ਵਾਲੀ ਤੁਸੀਂ ਕਿਹੋ ਵੀ ਨਾ ਇੰਨਾ ਉਹਨੂੰ, ਇਹ ਨਾ ਹੋਏ ਮੁੜ ਕੇ ਫੇਲ ਹੋਈ ਤੇ ਆਖੇ ਵੀ ਤੁਸੀਂ ਮੇਰੇ ਕੋਲ ਕੰਮ ਕਰਾਉਂਦੇ ਹੁੰਦੇ ਹੋ।
ਆਹੋ, ਫਿਰ ਦੂਜੇ ਪਾਸੇ ਲੈ ਤੁਰੇਗੀ।
ਹੁਣ ਇੰਨੇ ਪੈਸੇ ਲਾਉਣੇ ਆ ਤੇ ਚੱਲ ਜੇ ਕਿਸੇ ਬੰਨੇ ਲੱਗਣਗੇ ਤੇ ਵਧੀਆ ਹੀ ਏ।
ਆਹੋ, ਤੇਰੀ ਇਹ ਤੇ ਗੱਲ ਠੀਕ ਹੈ।
ਮੰਮੀ, ਤੁਸੀਂ ਵੀ ਏਦਾਂ ਕਰੋ ਹਾਂ, ਉਹਦੇ ਨਾਲ ਛੇਤੀ ਛੇਤੀ ਕੰਮ ਕਰਾ ਦਿਓ ਹਾਂ। ਤੁਸੀਂ ਲਾਗੇ ਲੱਸੀ ਬਣਾਓ ਤੇ ਡੋਲੂ ਚ ਪਾ ਦਿਓ ਤੇ ਮੇਰੀ ਰੋਟੀ ਪੈਕ ਕਰ ਦਿਓ, ਮੈਂ ਵੀ ਉੱਥੇ ਜਾ ਕੇ ਖਾ ਲਾਂਗਾ। ਮੁੜ ਕੇ ਡੈਡੀ ਨੇ ਮੈਨੂੰ ਗੁੱਸੇ ਹੋਣਾ ਵੀ ਤੂੰ ਨਹੀਂ ਘਰੋਂ ਹਿੱਲਿਆ।
ਚੱਲ ਠੀਕ ਹੈ, ਮੈਂ ਉੱਠਣੀ ਆ ਫਿਰ।
ਆ ਕਰ ਦੋ, ਕਰ ਦੋ ਜੀ ਛੇਤੀ।
ਲੈ, ਬੱਤੀ ਵੀ ਬੰਦ ਹੋ ਗਈ, ਉਹ ਗਰਮੀ ਇੰਨੀ ਆ, ਬੱਤੀ ਵਾਲਿਆਂ ਦਾ ਵੀ ਕੋਈ ਹਾਲ ਨਹੀਂ ਹੈਗਾ ਇਹਨਾਂ ਦਾ।
ਗਰਮੀ ਤੇ ਵਾਕਈ ਬੜੀ ਹੋ ਗਈ ਆ, ਮੋਟਰਸਾਈਕਲ ਤੇ ਵੀ ਨਾ ਆਇਆ ਜਾਇਆ ਨਹੀਂ ਜਾਂਦਾ। ਤੇ ਜਦੋਂ ਮੇਰੀ ਜੌਬ ਲੱਗ ਗਈ ਨਾ, ਪਹਿਲਾਂ ਗੱਡੀ ਲੈਣੀ ਆ ਆਪਾਂ। ਤੁਸੀਂ ਵੀ ਪੈਸੇ ਜੋੜਿਆ ਕਰੋ ਹੁਣ।
ਗੱਲ ਤੇ ਤੇਰੀ ਸਿਆਣੀ ਆ, ਪਰ ਜਿੱਡੀਆਂ ਸਿਆਣੀਆਂ ਗੱਲਾਂ ਕਰਦੀ ਆ ਨਾ, ਏਡੀ ਸਿਆਣੀ ਹੋ ਵੀ ਨਾ, ਫਿਰ ਤਾਂ ਭਾਵੇਂ ਗੱਡੀ ਹੈ, ਭਾਵੇਂ ਟਰੱਕ ਵੀ ਲੈ ਲਈਂ, ਪਰ ਕੱਲਾ ਗੱਲਾਂ ਨਾਲ ਗੱਲ ਨਹੀਂ ਨਾ ਬਣਦੀ ਹੈਗੀ। ਥੋੜਾ ਜਿਹਾ ਆਪਣੇ ਆਪ ਤੇ ਧਿਆਨ ਦੇ। ਮੇਰਾ ਖਰਚਾ ਕਾਹਦਾ ਵਾ? ਮੇਰਾ ਤਾਂ ਕੋਈ ਫਜ਼ੂਲ ਖਰਚਾ ਹੈ ਹੀ ਨਹੀਂ ਇੰਨਾ। ਮੈਂ ਸਿਰਫ ਚੀਜ਼ ਹੀ ਉਹ ਲੈਣਾ ਵੀ ਜਿਹੜੀ ਜਿੱਤੋਂ ਬਗੈਰ ਇੱਕ ਮਿੰਟ ਨਹੀਂ ਪੈਰ ਪੁੱਟਿਆ ਜਾਂਦਾ। ਸਾਰਾ ਖਰਚਾ ਤੇ ਤੇਰਾ ਹੁੰਦਾ, ਮਾੜਾ ਜਿਹਾ ਘਰੋਂ ਨਿਕਲੀਏ ਤੇ ਤੂੰ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਕਹਿਣਾ ਹੁੰਦਾ, ਆਹ ਵੀ ਚੀਜ਼ ਲੈ ਜਾਈਏ, ਆਹ ਵੀ ਚੀਜ਼ ਲੈ ਜਾਈਏ। ਮੇਰੇ ਤਾਂ ਤੇਰਾ ਵੱਸ ਨਹੀਂ ਚੱਲਦਾ, ਤੂੰ ਤਾਂ ਕਹੇ ਸਾਰਾ ਬਾਜ਼ਾਰ ਹੀ ਖਰੀਦ ਲਿਆਈਏ।
ਮੈਂ ਤੁਹਾਡੇ ਨਾਲ ਕੋਈ ਗੱਲ ਹੀ ਕੀਤੀ, ਤੁਸੀਂ ਤੇ ਅੱਗੋਂ ਗਲ ਹੀ ਪੈ ਗਏ ਹੋ।
ਮੈਂ ਗਲ ਨਹੀਂ ਪਿਆ ਹੈਗਾ, ਮੈਂ ਵੀ ਤੈਨੂੰ ਸਮਝਾਉਣ ਦੀ ਕੋਸ਼ਿਸ਼ ਹੀ ਕੀਤੀ ਆ ਕਿ ਜੇਕਰ ਅਮਲ ਕਰੀਏ ਕਿ ਗੱਲ ਤੇ, ਤੇ ਸਿਆਣਪ ਫੇਰ ਹੁੰਦੀ ਆ। ਕੱਲੀ ਗੱਲਾਂ ਨਾਲ ਨਹੀਂ ਹੁੰਦੀ ਸਿਆਣਪ, ਗੱਲਾਂ ਕਰਕੇ ਵੀ ਸਿਆਣਪ ਹੋ ਜਾਣੀ ਆ।
ਤੁਹਾਡਾ ਕਹਿਣ ਦਾ ਕੀ ਮਤਲਬ ਆ? ਗੱਲ ਮੈਂ ਹੋਰ ਕਰਨ ਡਈ ਆ ਤੇ ਗੱਲ ਤੁਸੀਂ ਹੋਰ ਬੰਨੇ ਲਈ ਜਾਣ ਡੇ ਹੋ। ਤੁਹਾਡੇ ਨਾਲ ਵੀ ਨਾ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਆ।
ਮੰਮੀ।
ਹਾਂ।
ਮੈਂ ਕਿਹਾ ਵੀ ਲਿਮਟ ਵੀ ਤਾਰਨ ਵਾਲੀ ਏ ਤੇ ਲਵ ਦੀ ਤਨਖਾਹ ਤੇ ਪਈ ਨੂੰ ਕਿੰਨੇ ਦਿਨ ਹੋ ਗਏ ਤੇ ਐਤਕੀ ਨੇ ਤਨਖਾਹ ਦਿੱਤੀ ਹੈ ਨੀ ਗੀ।
ਤੇ ਆ ਗਿਆ ਵਾ, ਚੱਲ ਮੈਂ ਤੇਰੇ ਨਾਲ ਚੱਲਨੀ ਆ।
ਅੱਛਾ, ਆ ਗਿਆ ਏ?
ਆਹੋ।
ਮੈਂ ਸਗੋਂ ਕਹਿਣਾ ਸੀ ਵੀ ਆਏਗਾ ਤੇ ਗੱਲ ਕਰਿਓ ਉਹਦੇ ਨਾਲ।
ਨਹੀਂ, ਆ ਗਿਆ ਵਾ, ਅੰਦਰ ਚਲਾ ਗਿਆ ਵਾ। ਤੇ ਚੱਲ ਮੈਂ ਤੇਰੇ ਨਾਲ ਚੱਲਨੀ ਆ, ਕਢਾ ਕੇ ਨਾ ਤੇ ਜਿਹੜਾ ਕੰਮ ਕਰਨਾ ਤੇ ਤੁਸੀਂ ਕਰ ਲਓ।
ਲਿਮਟ ਹੀ ਤਾਰਨੀ ਮੰਮੀ, ਹੋਰ ਕੀ ਕਰਨਾ? ਮੈਂ ਕਿਹਾ ਚੱਲ ਉੱਥੋਂ ਜ਼ਰੂਰ ਵਿਆਜੀ ਚੁੱਕਣੇ ਨੇ।
ਆਹੋ, ਨਹੀਂ ਠੀਕ ਹੈ, ਜਦੋਂ ਕੋਲ ਪੈਸੇ ਹੈਗੇ ਨੇ ਤੇ ਫੇਰ ਜ਼ਰੂਰ ਚੁੱਕਣੇ ਨੇ ਆਹ।
ਆਹ ਤੇ ਚਲੋ ਆਓ ਹਾਂ ਫਿਰ, ਭਲਾ ਪੁੱਛੀਏ ਕੀ ਆਂਦਾ ਏ।
ਚੱਲ ਚੱਲ। ਲਵ।
ਹਾਂਜੀ ਮੰਮੀ।
ਪੁੱਤਰ, ਐਤਕੀ ਤੇਰੀ ਤਨਖਾਹ ਨਹੀਂ ਪਈ ਅਜੇ?
ਮੰਮੀ, ਪੈ ਗਈ ਹੈ ਤਨਖਾਹ।
ਤੇ ਫਿਰ ਪੁੱਤਰ, ਸਾਨੂੰ ਪੁੱਛਣ ਦੀ ਲੋੜ ਕਿਉਂ ਪਈ? ਤੂੰ ਦੱਸਿਆ ਨਹੀਂ ਸਾਨੂੰ।
ਮੰਮੀ,
ਮੈਂ ਆਖਣ ਡਿਆ ਵਾਂ ਵੀ ਲਿਮਟ ਤਾਰਨ ਵਾਲੀ ਏ ਤੇ ਕੁੱਲ ਤੇ ਮੈਂ ਪੈਸੇ ਕਢਾ ਲਏ ਜਿਹੜੇ ਮੇਰੇ ਖਾਤੇ 'ਚ ਸੀ ਕਣਕ ਦੇ।
ਹਾਂ।
ਤੇ 80,000 ਰੁਪਇਆ ਥੁੜਨ ਡਿਆ ਏ। ਤੇ ਤੂੰ ਏਦਾਂ ਕਰੀਂ, ਕੱਲ ਨੂੰ ਕਢਾ ਲਿਆਈਂ ਤੇ ਆਪਾਂ ਲਿਮਟ ਤਾਰ ਦਈਏ। ਮੈਂ ਆੜ੍ਹਤੀ ਕੋਲੋਂ ਕੀ ਲੈਣੇ ਨੇ?
ਹਾਂ ਪਿੰਦਰ, ਗੱਲ ਤੇ ਤੇਰੀ ਠੀਕ ਆ, ਆਪਾਂ ਜ਼ਰੂਰੀ ਆੜ੍ਹਤੀ ਕੋਲੋਂ ਪੈਸੇ ਚੁੱਕਣੇ ਆ। ਤੇ ਬਾਕੀ ਇਹ ਆ ਵੀ ਮੈਨੂੰ ਪਹਿਲਾਂ ਤੂੰ ਸਵੇਰੇ ਜਦੋਂ ਗਿਆ ਉਦੋਂ ਦੱਸ ਦਿੰਦਾ ਜਾਂ ਫੋਨ ਮਗਰੋਂ ਕਰ ਦਿੰਦੇ, ਮੈਂ ਹੁਣੇ 50,000 ਰੁਪਇਆ ਕਢਾ ਕੇ ਲਿਆਂਦਾ ਵਾ। ਉਹ ਸਗੋਂ ਮੈਂ ਤੁਹਾਨੂੰ ਫੜਾਉਣੇ ਸੀ। ਪਿੰਦਰ, ਨਾ ਤੂੰ ਦਿਖਿਆ, ਨਾ ਮੰਮੀ, ਨਾ ਡੈਡੀ ਤੇ ਨਾ ਹੀ ਭਾਬੀ ਜੀ ਦਿਖੇ, ਤੇ ਮੈਂ ਅਲਮਾਰੀ 'ਚ ਉੱਥੇ ਰੱਖਤੇ ਆ। ਤੇ ਬਾਕੀ ਇਹ ਵੀ ਮੈਂ ਸਵੇਰੇ ਫੇਰ ਹੋਰ ਕਢਾ ਲਿਆਵਾਂਗਾ, ਤੇ ਜਿੰਨੀ ਤੈਨੂੰ ਜ਼ਰੂਰਤ ਹੋਊਗੀ ਤੂੰ ਉਸ ਹਿਸਾਬ ਨਾਲ ਦੱਸ ਦੀਂ, ਜੇ ਵੱਧ ਦੀ ਜ਼ਰੂਰਤ ਆ ਤੇ ਵੱਧ ਵੀ ਕਢਾ ਲਿਆਵਾਂਗਾ, ਖਾਤੇ 'ਚ ਹੈਗੇ ਆ।
ਉਹ ਨਹੀਂ ਨਹੀਂ ਲਵ, ਤੂੰ ਨਾ 80,000 ਰੁਪਇਆ ਕਰ ਦੇ ਪੂਰਾ ਤੇ ਬਾਕੀ ਜਿਹੜੇ ਤੂੰ ਰਹਿਣ ਦੀਂ ਉਦਾਂ ਹੀ, ਜਦੋਂ ਖਾਦ ਦਵਾਈ ਲਿਆਵਾਂਗੇ ਤੇ ਬਾਕੀ ਉੱਥੇ ਦੇ ਦੀਂ।
ਉਹ ਕੋਈ ਗੱਲ ਨਹੀਂ ਯਾਰ, ਜਿੱਥੇ ਜਿੱਥੇ ਆਪਾਂ ਨੂੰ ਜ਼ਰੂਰਤ ਆ ਆਪਾਂ ਉੱਥੇ ਭੁਗਤਾਵਾਂਗੇ। ਉੱਥੇ ਬੈਂਕਾਂ 'ਚ ਪਏ ਕਿਹੜੇ ਵਧਣੇ ਆ?
ਆਹ ਨਹੀਂ ਨਹੀਂ, ਤੇ ਜੇ ਮੈਂ ਨਾ ਵੀ ਚੱਲ ਲਿਮਟ ਤਾਰਨ ਵਾਲੀ, ਉਹਨੂੰ ਤਾਰ ਛੱਡੀਏ।
ਨਹੀਂ ਨਹੀਂ, ਵਧੀਆ, ਏਦਾਂ ਹੀ ਕਰਦੇ ਆ ਆਪਾਂ।
ਆਹੋ।
ਲਵ ਮੇਰਾ ਪੁੱਤ, ਇਸ ਤਰ੍ਹਾਂ ਹੀ ਦੋਵੇਂ ਭਰਾ ਰਿਹਾ ਕਰੋ। ਨਾਲੇ ਤੇਰਾ ਵੱਡਾ ਭਰਾ ਵਾ, ਜਦੋਂ ਵੀ ਤਨਖਾਹ ਲਿਆਉਣਾ ਨਾ, ਪਹਿਲਾਂ ਉਹਨੂੰ ਦੱਸਿਆ ਕਰ ਵੀ ਮਿਲ ਗਈ ਹੈ।
ਮੰਮੀ, ਮੈਂ ਬਿਲਕੁਲ ਇਦਾਂ ਹੀ ਅੱਗੇ ਵੀ ਕਰਦਾ ਵਾਂ ਤੇ ਜਿੱਦਾਂ ਵੀ ਆ ਇਦਾਂ ਹੀ ਚੱਲਦਾ ਰਹੇਗਾ। ਜਿੰਨਾ ਚਿਰ ਤੁਸੀਂ ਜੇ ਸਾਰੇ ਵੱਡੇ ਘਰ 'ਚ, ਤੁਹਾਡੇ ਕੋਲ ਪੁੱਛ ਕੇ ਹੀ ਇਹ ਕੰਮ ਹੋਏਗਾ।
ਤਾਂ ਹੀ ਤੇ ਪੁੱਤ ਮੈਂ ਆਖਣ ਡਈ ਆ ਵੀ ਇਸ ਤਰ੍ਹਾਂ ਦੋਵੇਂ ਭਰਾ ਨਾ ਸਲੂਕ ਨਾਲ ਰਿਹਾ ਕਰੋ, ਫੇਰ ਹੀ ਘਰ ਚੱਲਦਾ ਵਾ।
ਨਾਲੇ ਇਹ ਪਿੰਦਰ ਵੀ ਆਪਣਾ ਸਿਆਣਾ ਵਾ, ਉਹ ਕਿਹੜਾ ਵੀ ਕਿਸੇ ਗੱਲੋਂ ਵਿਚਾਰਾ ਕਰਦਾ ਵਾ।
ਹਾਂ, ਨਹੀਂ ਨਹੀਂ, ਉਹ ਕਿਹੜਾ ਵੱਧ ਖਰਚਾ ਕਰਨ ਡਿਆ ਵਾ, ਮਸਾਂ ਘਰ ਦੇ ਪੁੱਤ ਟਾਈਮ ਪਾਸ ਹੁੰਦੇ ਨੇ।
ਨਹੀਂ ਨਹੀਂ, ਬਿਲਕੁਲ ਰਲ ਮਿਲ ਕੇ ਮੰਮੀ ਲੰਘਾਵਾਂਗੇ ਟਾਈਮ। ਤੁਸੀਂ ਇਹ ਗੱਲ ਦੀ ਟੈਨਸ਼ਨ ਨਾ ਲਿਆ ਕਰੋ, ਸਾਡੇ ਭਰਾਵਾਂ 'ਚ ਰੱਤਾ ਜਿੰਨਾ ਵੀ ਫਰਕ ਹੈ ਨਹੀਂ ਆ।
ਨਹੀਂ, ਇਹ ਤੇ ਸਭ ਤੋਂ ਵਧੀਆ ਪੁੱਤ, ਤਾਂ ਹੀ ਤੇ ਮੈਂ ਤੁਹਾਨੂੰ ਸਮਝਾਉਣ ਡਈ ਆ।
ਆਹ ਕਿੰਨੇ ਪੈਸੇ ਕਿੰਨੇ ਰੱਖੇ ਨੇ? ਮੰਮੀ ਨੂੰ ਪੁੱਛਦੀ ਆ ਨਾ ਭਲਾ। ਮੰਮੀ, ਇੱਧਰ ਆਇਓ, ਮੇਰੀ ਗੱਲ ਸੁਣਿਓ।
ਆ ਗਈ ਨਾ ਵੀ, ਇੱਕੋ ਮਿੰਟ।
ਲਵ, ਤੁਹਾਡਾ ਤੇ ਦਿਮਾਗ ਹੋਇਆ ਖਰਾਬ ਆ। ਜੋ ਕੁਝ ਹੈਗਾ ਤੇ ਦੇ ਦਿਓ ਇਹਨਾਂ ਨੂੰ। ਹੁਣ ਜਿਹੜੇ ਆ ਪੈਸੇ ਦੇਤੇ ਨਾ 50,000 ਰੁਪਇਆ, ਅੱਗੇ ਤੋਂ ਨਹੀਂ ਇਹਨਾਂ ਨੂੰ ਦੇਣਾ।
ਗੁਰਲੀਨ, ਹਾਂ ਗੱਲ ਕਰਨ ਤੋਂ ਪਹਿਲਾਂ ਨਾ ਆਪਣੀ ਜ਼ਬਾਨ ਕਰ ਲੈ ਮੂੰਹ ਦੇ ਅੰਦਰ, ਤੈਨੂੰ ਮੈਂ ਦੱਸਦਾ। ਮੈਨੂੰ ਪਤਾ ਮੇਰੇ ਮਾਂ ਪਿਓ ਨੇ ਕਿੱਦਾਂ ਮੈਨੂੰ ਪੜ੍ਹਾਇਆ ਤੇ ਕਿੱਦਾਂ ਇੱਥੋਂ ਤੱਕ ਪਹੁੰਚਾਇਆ ਵਾ, ਤੇ ਮੈਂ ਉਹਨਾਂ ਤੋਂ ਬਗੈਰ ਨਹੀਂ ਕਦੇ ਵੀ ਇੱਧਰ ਤੋਂ ਉੱਧਰ ਹੋ ਸਕਦਾ। ਮੈਂ ਤੇ ਮਰਦੇ ਦਮ ਤੱਕ ਆਪਣੇ ਭਰਾ ਦਾ ਤੇ ਆਪਣੇ ਮਾਂ ਪਿਓ ਦਾ ਜਿਹੜਾ ਸਾਥ ਪੂਰਾ ਦੇਣਾ ਵਾ, ਤੇ ਕਦੇ ਵੀ ਇਦਾਂ ਦੀ ਗੱਲ ਨਾ ਲਿਆਈ ਹੈਗਾ ਮੂੰਹ ਤੇ ਜਿਹੜੀ ਅੱਜ ਲਿਆਂਦੀ, ਤੈਨੂੰ ਮੈਂ ਪਹਿਲਾਂ ਦੱਸਦਾ।
ਬਸ ਠੀਕ ਆ, ਅਗਲਿਆਂ ਨੇ ਖਾ ਜਾਣਾ ਤੁਹਾਨੂੰ ਲੁੱਟ ਕੇ। ਅਗਲੇ ਫਸਲ ਦੇ ਪੈਸੇ ਸਾਂਭੀ ਜਾਣ ਡਿਆ, ਤੁਹਾਡੀ ਤਨਖਾਹ ਵੀ ਮਹੀਨੇ ਦੀ ਆਉਂਦੀ ਆ, ਉਹ ਵੀ ਤੁਸੀਂ ਉਹਨਾਂ ਨੂੰ ਦੇਈ ਜਾਣ ਡੇ। ਕਦੀ ਤੁਸੀਂ ਵੀ ਪੁੱਛਿਆ ਵੀ ਕੀ ਫਸਲ ਚੋਂ ਬਚਦਾ ਕੁਝ ਨਹੀਂ? ਅਗਲਿਆਂ ਨੂੰ ਤਾਂ ਲੱਗੀਆਂ ਮੌਜਾਂ, ਉਹਨਾਂ ਨੂੰ ਇਹ ਆ ਵੀ ਇਹ ਕਿਹੜਾ ਪੁੱਛਣ ਡੇ ਆ।
ਬਹੁਤੀ ਸਿਆਣੀ ਹੈ, ਗੱਲ ਸੁਣ ਮੇਰੀ, ਤੈਨੂੰ ਪਤਾ ਕਿ ਮੈਨੂੰ ਕੁਝ ਨਹੀਂ ਪਤਾ? ਸਾਰਾ ਪਤਾ ਹੁੰਦਾ, ਆਪਣੇ ਪਰਿਵਾਰ ਦਾ ਤੇ ਆਪਣੇ ਖੂਨ ਦਾ ਪਤਾ ਹੁੰਦਾ ਸਾਰਾ ਵੀ ਕੀ ਆ ਤੇ ਕੀ ਨਹੀਂ ਆ। ਤੇ ਨਾਲੇ ਇਹ ਆ ਵੀ ਸਾਡੇ ਘਰ 'ਚ ਨਾ ਮੰਮੀ ਡੈਡੀ ਨੂੰ ਪੁੱਛ ਕੇ ਸਾਰੇ ਕੰਮ ਹੁੰਦੇ ਆ। ਨਾ ਕਦੀ ਪਿੰਦਰ ਨੇ ਕੋਈ ਕੰਮ ਉਹਨਾਂ ਤੋਂ ਇਲਾਵਾ ਕੀਤਾ ਤੇ ਨਾ ਮੈਂ ਹੀ ਕੀਤਾ ਵਾ। ਤੇ ਨਾਲੇ ਜੇ ਘਰਾਂ ਦੇ ਜੀ ਆਪਸ ਵਿੱਚ ਚੋਰ ਕੁਤਰੀਆਂ ਕਰਨ ਡਿਆ ਪੈਣ ਨਾ, ਕੋਈ ਆਪਣੀ ਜੇਬ ਨੂੰ ਖਿੱਚੇ ਤੇ ਕੋਈ ਆਪੋ ਨੂੰ, ਫਿਰ ਘਰ ਨਹੀਂ ਬਣਦੇ ਹੁੰਦੇ, ਫਿਰ ਘਰ ਜਿਹੜੇ ਆ ਵਿਗੜਦੇ ਹੀ ਹੁੰਦੇ ਆ। ਜੇ ਸਾਡੇ ਘਰ ਦਾ ਜੇ ਜੋ ਕੁਝ ਵੀ ਇੱਥੋਂ ਤੱਕ ਆਏ ਆ ਨਾ, ਤੇ ਇਹ ਮਾਂ ਪਿਓ ਦਾ ਕਰਕੇ ਤੇ ਏਕਤਾ ਘਰ 'ਚ ਹੋਣ ਕਰਕੇ ਆਏ ਆ। ਤੇ ਜਦੋਂ ਤੇਰੇ ਵਰਗੀਆਂ ਸਿਆਣੀਆਂ ਵਿੱਚ ਰਲ ਜਾਣ ਨਾ, ਦੋ ਚਾਰ ਆ ਜਾਣ ਉਹੋ ਜਿਹੀਆਂ, ਤੇ ਫਿਰ ਘਰ ਖੇਰੂ ਖੇਰੂ ਹੁੰਦੇ ਆ, ਫਿਰ ਬਣਦਾ ਨਹੀਂ ਕੁਝ ਵੀ ਹੁੰਦਾ। ਇਹ ਗੱਲ ਯਾਦ ਰੱਖ ਲਈ ਮੇਰੀ।
ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਜਦੋਂ ਮੇਰੀ ਜੌਬ ਲੱਗ ਗਈ ਨਾ, ਮੈਂ ਤੇ 1 ਰੁਪਿਆ ਵੀ ਨਹੀਂ ਇਹਨਾਂ ਨੂੰ ਦਿਆ ਕਰਨਾ।